ਸੁਣੇ ਆ ਗੁਰੂ ਨਾਨਕ ਪਾਤਸ਼ਾਹ ਦੇ, ਬਚਨ ਸੁਣੇ ਆ ਕਲਗੀਧਰ ਪਾਤਸ਼ਾਹ ਦੇ, ਬਚਨ ਸੁਣੇ ਨੇ ਸਤਿਗੁਰੂ ਰਾਮ ਸਿੰਘ ਦੇ, ਕਿਲੇ ਵਾਲੇ ਮਹਾਰਾਜ ਦੇ, ਦੇਹਰਾਦੂਨ ਵਾਲਿਆਂ ਮਹਾਰਾਜ ਦੇ। ਕੀ ਬਚਨ ਸੁਣੇ ਆ? ਘਰ ਘਰ ਜਾ ਕੇ ਤਾਰਿਆ, ਕੱਲੇ ਮਨੁੱਖਾਂ ਨੂੰ ਨਹੀਂ ਤਾਰਿਆ। ਜਿੱਦਾਂ ਛੋਟੇ ਵੀਰ ਨੇ ਕਿਹਾ ਸੀ ਕਿ ਪੱਥਰ ਪਾਣੀ ਬਣ ਗਏ ਤੇ ਵਗਦੇ ਦਰਿਆ ਰੁਕ ਗਏ, ਤੇ ਅਸੀਂ ਵੀ ਉਸੇ ਗੁਰੂ ਦੇ ਕੂਕਰ ਹਾਂ। ਸਾਰੇ ਬਿਨਾਂ ਸਾਜ਼ਾਂ ਤੋਂ ਇੱਕ ਧਾਰਨਾ ਪੜ੍ਹ ਲਿਓ। ਅਸੀਂ ਹਾਂ ਕੂਕਰ ਉਹਦੇ ਦਰ ਦੇ, ਜਿਹੜਾ ਕੁੱਲ ਦੁਨੀਆ ਨੂੰ ਤਾਰੇ। ਅਸੀਂ ਹਾਂ ਕੂਕਰ ਉਹਦੇ ਦਰ ਦੇ, ਜਿਹੜਾ ਕੁੱਲ ਦੁਨੀਆ ਨੂੰ ਤਾਰੇ। ਸਾਰੇ ਜਪੋ।
ਅਸੀਂ ਹਾਂ ਕੂਕਰ
ਉਹਦੇ ਦਰ ਦੇ,
ਜਿਹੜਾ ਕੁੱਲ ਦੁਨੀਆ ਨੂੰ ਤਾਰੇ। ਅਸੀਂ ਹਾਂ ਕੂਕਰ ਉਹਦੇ ਦਰ ਦੇ, ਜਿਹੜਾ ਕੁੱਲ ਦੁਨੀਆ ਨੂੰ ਤਾਰੇ।
ਅਸੀਂ ਹਾਂ ਕੂਕਰ ਉਹਦੇ ਦਰ ਦੇ, ਜਿਹੜਾ ਕੁੱਲ ਦੁਨੀਆ ਨੂੰ ਤਾਰੇ। ਅਸੀਂ ਹਾਂ ਕੂਕਰ ਉਹਦੇ ਦਰ ਦੇ,
ਜਿਹੜਾ ਕੁੱਲ ਦੁਨੀਆ ਨੂੰ ਤਾਰੇ।
ਗਿਣੇ ਨਹੀਂ ਜਾਂਦੇ ਤਾਰੇ ਗੁਰਾਂ ਦੇ, ਗਿਣੇ ਨਹੀਂ ਜਾਂਦੇ ਤਾਰੇ ਗੁਰਾਂ ਦੇ।
ਗਿਣੇ ਨਹੀਂ ਜਾਂਦੇ ਤਾਰੇ ਗੁਰਾਂ ਦੇ, ਗਿਣੇ ਨਹੀਂ ਜਾਂਦੇ ਤਾਰੇ ਗੁਰਾਂ ਦੇ।
ਗਿਣੇ ਨਹੀਂ ਜਾ ਸਕਦੇ, ਕਿੰਨਿਆਂ ਕੁ ਨੂੰ ਤਾਰ ਦਿੱਤਾ ਉਹਨਾਂ ਨੇ। ਗਿਣੇ ਨਹੀਂ ਜਾਂਦੇ ਤਾਰੇ ਉਹਨਾਂ ਦੇ, ਗਿਣੇ ਨਹੀਂ ਜਾਂਦੇ ਤਾਰੇ ਉਹਨਾਂ ਦੇ।
ਗਿਣੇ ਨਹੀਂ ਜਾਂਦੇ ਤਾਰੇ ਉਹਨਾਂ ਦੇ, ਗਿਣੇ ਨਹੀਂ ਜਾਂਦੇ ਤਾਰੇ ਉਹਨਾਂ ਦੇ।
ਗਿਣੇ ਨਹੀਂ ਜਾਂਦੇ ਤਾਰੇ ਉਹਨਾਂ ਦੇ, ਗਿਣੇ ਨਹੀਂ ਜਾਂਦੇ ਤਾਰੇ ਉਹਨਾਂ ਦੇ, ਜਿਉਂ ਅੰਬਰਾਂ ਦੇ ਤਾਰੇ।
ਗਿਣੇ ਨਹੀਂ ਜਾਂਦੇ
ਤਾਰੇ ਉਹਨਾਂ ਦੇ, ਜਿਵੇਂ ਅੰਬਰਾਂ ਦੇ ਤਾਰੇ।
ਅਸੀਂ ਹਾਂ ਕੂਕਰ ਉਹਦੇ ਦਰ ਦੇ, ਅਸੀਂ ਹਾਂ ਕੂਕਰ ਉਹਦੇ ਦਰ ਦੇ, ਜੋ ਕੁੱਲ ਦੁਨੀਆ ਨੂੰ ਤਾਰੇ। ਸਾਰੇ ਜਪੋ।
ਅਸੀਂ ਹਾਂ ਕੂਕਰ ਉਹਦੇ ਦਰ ਦੇ, ਜਿਹੜਾ ਕੁੱਲ ਦੁਨੀਆ ਨੂੰ ਤਾਰੇ।
ਸਾਡਾ ਮੁਰਸ਼ਿਦ ਕੁੱਲ ਦੁਨੀਆ ਨੂੰ ਤਾਰਨ ਵਾਲਾ, ਸਾਧ ਸੰਗਤ ਜੀ। ਤੇ ਇੰਨੀ ਆਵਾਜ਼ ਵਿੱਚ ਭਰਵੀਂ ਚ ਬੋਲੋ ਕਿ ਉਹਦੇ ਚਰਨਾਂ ਤੱਕ ਆਵਾਜ਼ ਪਹੁੰਚ ਜੇ ਕਿ ਜਿੱਥੇ ਤੁਸੀਂ ਸਭ ਨੂੰ ਤਾਰਿਆ, ਸਾਨੂੰ ਵੀ ਤਾਰ ਦਿਓ ਇਸ ਕੂਕਰ ਨੂੰ। ਅਸੀਂ ਹਾਂ ਕੂਕਰ ਉਹਦੇ ਦਰ ਦੇ, ਜੋ ਕੁੱਲ ਦੁਨੀਆ ਨੂੰ ਤਾਰੇ।
ਅਸੀਂ
ਹਾਂ ਕੂਕਰ ਉਹਦੇ ਦਰ ਦੇ,
ਜਿਹੜਾ ਕੁੱਲ ਦੁਨੀਆ ਨੂੰ ਤਾਰੇ। ਅਸੀਂ ਹਾਂ ਕੂਕਰ
ਉਹਦੇ ਦਰ ਦੇ, ਜੋ ਕੁੱਲ ਦੁਨੀਆ ਨੂੰ ਤਾਰੇ। ਦੇਹਰਾਦੂਨ ਵਾਲੇ ਮਹਾਰਾਜ ਦੇ ਚਰਨਾਂ ਵਿੱਚ ਬੇਨਤੀ ਏ, ਸਾਡੀ ਵੀ ਹਾਜ਼ਰੀ ਪ੍ਰਵਾਨ ਕਰ ਲਿਓ, ਸਾਨੂੰ ਵੀ ਆਪਣੇ ਦਰ ਦੇ ਕੂਕਰਾਂ ਨੂੰ ਤਾਰ ਲਿਓ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ, ਭੁੱਲਾਂ ਚੁੱਕਾਂ ਦੀ ਖਿਮਾ। ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।